ਆਓ ਅੱਜ ਗੱਲ ਕਰਦੇ ਹਾਂ ਇੱਕ ਅਜਿਹੀ ਔਰਤ ਦੀ, ਇੱਕ ਸੱਚੀ ਕ੍ਰਾਂਤੀਕਾਰੀ ਦੀ, ਜਿਸ ਨੇ ਕਿਸੇ ਰਾਜੇ ਮਹਾਰਾਜੇ ਦੇ ਸਾਮਰਾਜ ਨੂੰ ਨਹੀਂ, ਬਲਕਿ ਸਦੀਆਂ ਪੁਰਾਣੀਆਂ ਪਰੰਪਰਾਵਾਂ ਦੇ ਸਾਮਰਾਜ ਨੂੰ ਚੁਣੌਤੀ ਦਿੱਤੀ। ਨਾਂ ਹੈ ਸਾਵਿਤਰੀਬਾਈ ਫੁਲੇ। ਚਲੋ ਥੋੜਾ ਸਮੇਂ 'ਚ ਪਿੱਛੇ ਚੱਲਦੇ ਹਾਂ। ਉੱਨੀਵੀਂ ਸਦੀ ਦਾ ਭਾਰਤ, ਇੱਕ ਅਜਿਹਾ ਦੌਰ ਜਦੋਂ ਸਮਾਜ ਦੋਹਰੀ ਗੁਲਾਮੀ 'ਚ ਜਕੜਿਆ ਹੋਇਆ ਸੀ। ਇੱਕ ਪਾਸੇ ਤਾਂ ਸੀ ਅੰਗਰੇਜ਼ਾਂ ਦਾ ਰਾਜ ਤੇ ਦੂਜੇ ਪਾਸੇ ਉਸ ਤੋਂ ਵੀ ਕਿਤੇ ਵੱਧ ਜਾਤ-ਪਾਤ ਤੇ ਔਰਤ ਮਰਦ ਦੇ ਭੇਦਭਾਵ ਦੀਆਂ ਜ਼ੰਜੀਰਾਂ। ਖਾਸ ਕਰਕੇ ਔਰਤਾਂ ਤੇ ਜਿਨ੍ਹਾਂ ਨੂੰ ਨੀਵੀਆਂ ਜਾਤਾਂ ਕਿਹਾ ਜਾਂਦਾ ਸੀ, ਉਹਨਾਂ ਲਈ ਤਾਂ ਜਿਵੇਂ ਸੁਪਨੇ ਦੇਖਣ ਦੀ ਵੀ ਮਨਾਹੀ ਸੀ। ਤੇ ਇਹ ਜੋ ਹਮਲੇ ਹੋ ਰਹੇ ਸੀ, ਇਹ ਕਿਸੇ ਹੋਰ ਤੇ ਨਹੀਂ, ਉਸ ਔਰਤ ਤੇ ਹੋ ਰਹੇ ਸੀ ਜਿਸ ਦਾ ਮਕਸਦ ਸਿਰਫ ਇੱਕ ਸੀ, ਕੁੜੀਆਂ ਨੂੰ ਪੜ੍ਹਾਉਣਾ। ਤਾਂ ਸਵਾਲ ਇਹ ਉੱਠਦਾ ਹੈ ਕਿ ਆਖਿਰ ਇਹ ਔਰਤ ਸੀ ਕੌਣ ਤੇ ਉਸ ਦੇ ਇਸ ਕੰਮ ਨਾਲ ਲੋਕਾਂ ਨੂੰ ਇੰਨਾ ਗੁੱਸਾ ਕਿਉਂ ਸੀ? ਉਹਨਾਂ ਦੇ ਇਸ ਕਮਾਲ ਦੇ ਸਫ਼ਰ ਨੂੰ ਸਮਝਣ ਲਈ ਪਹਿਲਾਂ ਉਸ ਦੁਨੀਆ ਨੂੰ ਸਮਝਣਾ ਪਵੇਗਾ ਜਿਸ ਨੂੰ ਬਦਲਣ ਦਾ ਉਹਨਾਂ ਨੇ ਹੌਸਲਾ ਕੀਤਾ। ਤਾਂ ਦੇਖੋ, ਉਸ ਵੇਲੇ ਦਾ ਸਮਾਜ ਬਹੁਤ ਹੀ ਸਖਤ ਅਤੇ ਦਬਾਉਣ ਵਾਲੇ ਨਿਯਮਾਂ ਨਾਲ ਚੱਲਦਾ ਸੀ। ਜਾਤ-ਪਾਤ ਦਾ ਭੇਦਭਾਵ ਤਾਂ ਹਰ ਪਾਸੇ ਸੀ ਹੀ, ਪਰ ਔਰਤਾਂ ਲਈ ਤਾਂ ਹਾਲਤ ਹੋਰ ਵੀ ਮਾੜੀ ਸੀ। ਪੜ੍ਹਾਈ ਲਿਖਾਈ ਦੀ ਤਾਂ ਗੱਲ ਹੀ ਛੱਡੋ, ਛੋਟੀ ਉਮਰੇ ਵਿਆਹ, ਵਿਧਵਾ ਹੋਣ ਤੇ ਸਮਾਜ ਤੋਂ ਬਾਹਰ ਕੱਢ ਦੇਣਾ, ਇੱਥੋਂ ਤੱਕ ਕਿ ਸਤੀ ਤੇ ਕੁੜੀਆਂ ਨੂੰ ਜੰਮਦਿਆਂ ਹੀ ਮਾਰ ਦੇਣ ਵਰਗੀਆਂ ਕੁਪ੍ਰਥਾਵਾਂ ਵੀ ਆਮ ਸਨ। ਇਹ ਇੱਕ ਅਜਿਹਾ ਸਮਾਜ ਸੀ ਜਿੱਥੇ ਔਰਤ ਦੀ ਆਵਾਜ਼ ਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਦਬਾ ਦਿੱਤਾ ਜਾਂਦਾ ਸੀ।
ਅਜਿਹੇ ਹੀ ਮਾਹੌਲ ਵਿੱਚ ਤਿੰਨ ਜਨਵਰੀ ਅਠਾਰਾਂ ਸੌ ਇਕੱਤੀ ਨੂੰ ਸਾਵਿਤਰੀ ਬਾਈ ਦਾ ਜਨਮ ਹੋਇਆ। ਉਹ ਮਾਲੀ ਭਾਈਚਾਰੇ ਤੋਂ ਸਨ, ਜਿਸ ਨੂੰ ਉਸ ਸਮੇਂ ਨੀਵੀਂ ਜਾਤ ਮੰਨਿਆ ਜਾਂਦਾ ਸੀ, ਤੇ ਇਸ ਦਾ ਮਤਲਬ ਸਾਫ਼ ਸੀ, ਉਹਨਾਂ ਲਈ ਪੜ੍ਹਾਈ ਲਿਖਾਈ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ।
ਉਹਨਾਂ ਦੀ ਜ਼ਿੰਦਗੀ ਵੀ ਉਹੀ ਰਵਾਇਤੀ ਰਾਹ ਤੇ ਤੁਰਨ ਵਾਲੀ ਸੀ। ਸਿਰਫ ਨੌਂ ਸਾਲ ਦੀ ਉਮਰ 'ਚ ਉਹਨਾਂ ਦਾ ਵਿਆਹ ਤੇਰਾਂ ਸਾਲ ਦੇ ਜੋਤੀਰਾਓ ਫੂਲੇ ਨਾਲ ਕਰ ਦਿੱਤਾ ਗਿਆ। ਪਰ ਕਿਸੇ ਨੂੰ ਕੀ ਪਤਾ ਸੀ ਕਿ ਇਹ ਵਿਆਹ ਉਹਨਾਂ ਦੀ ਜ਼ਿੰਦਗੀ 'ਚ ਇੱਕ ਇਤਿਹਾਸਕ ਮੋੜ ਲੈ ਕੇ ਆਵੇਗਾ। ਦੇਖੋ, ਇੱਕ ਪਾਸੇ ਸਮਾਜ ਔਰਤ ਤੋਂ ਕੀ ਉਮੀਦ ਰੱਖਦਾ ਸੀ? ਬਾਲ ਵਿਆਹ, ਘਰ ਦੇ ਕੰਮ ਤੇ ਸਾਰੀ ਉਮਰ ਅਨਪੜ੍ਹ ਰਹਿਣਾ। ਪਰ ਦੂਜੇ ਪਾਸੇ ਫੂਲੇ ਜੋੜੇ ਨੇ ਇੱਕ ਵੱਖਰਾ ਹੀ ਰਾਹ ਚੁਣਿਆ ਹੈ। ਉਹਨਾਂ ਦੀ ਸਾਂਝੇਦਾਰੀ ਨੇ ਉਸ ਵੇਲੇ ਦੇ ਹਰ ਪੁਰਾਣੇ ਖਿਆਲ ਨੂੰ ਸਿੱਧੀ ਟੱਕਰ ਦਿੱਤੀ। ਜੋਤੀਰਾਓ, ਜੋ ਖੁਦ ਇੱਕ ਬਹੁਤ ਵੱਡੇ ਸਮਾਜ ਸੁਧਾਰਕ ਸਨ, ਨੇ ਸਾਵਿਤਰੀਬਾਈ ਨੂੰ ਘਰ ਵਿੱਚ ਹੀ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਇਹ ਕੰਮ ਇੰਨਾ ਕ੍ਰਾਂਤੀਕਾਰੀ ਸੀ ਕਿ ਉਹਨਾਂ ਦੇ ਆਪਣੇ ਪਰਿਵਾਰ ਤੇ ਭਾਈਚਾਰੇ ਨੇ ਉਹਨਾਂ ਦਾ ਬਾਈਕਾਟ ਕਰ ਦਿੱਤਾ।
ਪਰ ਗੱਲ ਸਿਰਫ ਪੜ੍ਹਨ ਲਿਖਣ ਤੱਕ ਸੀਮਿਤ ਨਹੀਂ ਸੀ। ਜੋਤੀਰਾਓ ਨੇ ਸਾਵਿਤਰੀਬਾਈ ਨੂੰ ਵੱਡੇ-ਵੱਡੇ ਸੁਧਾਰਕਾਂ ਤੇ ਵਿਚਾਰਕਾਂ ਦੀਆਂ ਕਿਤਾਬਾਂ ਪੜ੍ਹਾਈਆਂ। ਇਹ ਉਹਨਾਂ ਨੂੰ ਗਿਆਨ ਦੇ ਉਹ ਹਥਿਆਰ ਦੇਣ ਵਾਂਗ ਸੀ ਜਿਨ੍ਹਾਂ ਨਾਲ ਉਹ ਇਸ ਪੂਰੇ ਦਮਨਕਾਰੀ ਸਿਸਟਮ ਨਾਲ ਲੜ ਸਕਣ।
ਪੁਣੇ ਅਤੇ ਅਹਿਮਦਨਗਰ ਤੋਂ ਆਪਣੀ ਪੜ੍ਹਾਈ ਤੇ ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਸਾਵਿਤਰੀਬਾਈ ਉਸ ਮਿਸ਼ਨ ਤੇ ਨਿਕਲ ਪਈ ਜਿਸ ਨੇ ਇਤਿਹਾਸ ਰਚ ਦੇਣਾ ਸੀ। ਉਹ ਭਾਰਤ ਦੀ ਪਹਿਲੀ ਮਹਿਲਾ ਅਧਿਆਪਿਕਾ ਬਣਨ ਜਾ ਰਹੀ ਸੀ।
ਸਾਲ ਸੀ ਅਠਾਰਾਂ ਸੌ ਅਠਤਾਲੀ। ਸਾਵਿਤਰੀਬਾਈ ਤੇ ਜੋਤੀਰਾਓ ਫੂਲੇ ਨੇ ਪੁਣੇ ਦੇ ਭਿੰਡੇਵਾੜੀ ਵਿੱਚ ਕੁੜੀਆਂ ਲਈ ਦੇਸ਼ ਦਾ ਪਹਿਲਾ ਸਕੂਲ ਖੋਲ੍ਹਿਆ। ਤੇ ਇੱਕ ਗੱਲ ਬਿਲਕੁਲ ਸਾਫ਼ ਸਮਝ ਲੈਣੀ ਚਾਹੀਦੀ ਹੈ, ਇਹ ਸਿਰਫ ਇੱਕ ਸਕੂਲ ਖੋਲ੍ਹਣਾ ਨਹੀਂ ਸੀ, ਇਹ ਸਦੀਆਂ ਪੁਰਾਣੀ ਉਸ ਪਰੰਪਰਾ ਦੇ ਖਿਲਾਫ ਜੰਗ ਦਾ ਐਲਾਨ ਸੀ ਜਿਸ ਨੇ ਔਰਤਾਂ ਨੂੰ ਹਨੇਰੇ ਵਿੱਚ ਰੱਖਿਆ ਹੋਇਆ ਸੀ।
ਪਰ ਇਸ ਮਹਾਨ ਕੰਮ ਦਾ ਸਿਲਾ ਕੀ ਮਿਲਿਆ?
ਰੋਜ਼ਾਨਾ ਗਾਲਾਂ, ਪੱਥਰ, ਚਿੱਕੜ ਤੇ ਇੱਥੋਂ ਤੱਕ ਕਿ ਗੋਹਾ ਵੀ ਸੁੱਟਿਆ ਜਾਂਦਾ ਸੀ। ਇਹ ਸੀ ਉਹਨਾਂ ਦਾ ਰੋਜ਼ ਦਾ ਸਵਾਗਤ।
ਪਰ ਸਾਵਿਤਰੀਬਾਈ ਦਾ ਹੌਸਲਾ ਦੇਖੋ, ਉਹ ਰੁਕੀ ਨਹੀਂ, ਡਰੀ ਨਹੀਂ। ਉਹ ਹਮੇਸ਼ਾ ਆਪਣੇ ਨਾਲ ਇੱਕ ਹੋਰ ਸਾੜੀ ਲੈ ਕੇ ਜਾਂਦੀ ਸੀ। ਸਕੂਲ ਪਹੁੰਚ ਕੇ ਗੰਦੀ ਸਾੜੀ ਬਦਲ ਲੈਂਦੀ ਸੀ ਤੇ ਬੱਚਿਆਂ ਨੂੰ ਪੜ੍ਹਾਉਣ ਲੱਗ ਜਾਂਦੀ ਸੀ। ਉਹ ਕਹਿੰਦੇ ਸਨ ਕਿ ਸਿੱਖਿਆ ਦਾ ਇਹ ਦੀਵਾ ਜਗਾਉਣਾ ਉਹਨਾਂ ਦਾ ਕੋਈ ਨਿੱਜੀ ਕੰਮ ਨਹੀਂ, ਸਗੋਂ ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਹੈ।
ਇੰਨੇ ਜ਼ਬਰਦਸਤ ਵਿਰੋਧ ਦੇ ਬਾਵਜੂਦ ਉਹਨਾਂ ਦਾ ਕੰਮ ਰੁਕਿਆ ਨਹੀਂ, ਸਗੋਂ ਹੋਰ ਤੇਜ਼ੀ ਨਾਲ ਵਧਿਆ। ਦੇਖੋ, ਅਠਾਰਾਂ ਸੌ ਅਠਾਈ ਵਿੱਚ ਇੱਕ ਸਕੂਲ ਨਾਲ ਸ਼ੁਰੂਆਤ ਹੋਈ ਤੇ ਸਿਰਫ ਤਿੰਨ ਸਾਲਾਂ 'ਚ ਅਠਾਰਾਂ ਸੌ ਇਕਵੰਜਾ ਤੱਕ ਉਹ ਤਿੰਨ ਸਕੂਲ ਚਲਾ ਰਹੇ ਸਨ, ਜਿਨ੍ਹਾਂ ਵਿੱਚ ਇੱਕ ਸੌ ਪੰਜਾਹ ਤੋਂ ਵੱਧ ਕੁੜੀਆਂ ਪੜ੍ਹ ਰਹੀਆਂ ਸਨ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਸਮਾਜ ਨੂੰ ਇਸ ਬਦਲਾਅ ਦੀ ਕਿੰਨੀ ਜ਼ਿਆਦਾ ਲੋੜ ਸੀ।
ਖੈਰ, ਸਾਵਿਤਰੀਬਾਈ ਦਾ ਮਿਸ਼ਨ ਸਿਰਫ ਸਕੂਲ ਦੀਆਂ ਚਾਰ ਦੀਵਾਰੀਆਂ ਤੱਕ ਹੀ ਸੀਮਤ ਨਹੀਂ ਸੀ। ਉਹਨਾਂ ਨੇ ਤਾਂ ਬੇਇਨਸਾਫੀ ਦੇ ਖਿਲਾਫ ਇੱਕੋ ਵੇਲੇ ਕਈ ਮੋਰਚੇ ਖੋਲ੍ਹੇ ਹੋਏ ਸਨ। ਆਓ ਉਹਨਾਂ ਤੇ ਵੀ ਇੱਕ ਨਜ਼ਰ ਮਾਰੀਏ।
ਉਹਨਾਂ ਨੇ ਵਿਧਵਾਵਾਂ ਲਈ ਆਸ਼ਰਮ ਬਣਾਏ, ਜਿੱਥੇ ਉਹਨਾਂ ਨੂੰ ਸ਼ੋਸ਼ਣ ਤੋਂ ਬਚਾਇਆ ਜਾਂਦਾ ਸੀ। ਉਹਨਾਂ ਨੇ ਉਸ ਰਿਵਾਜ ਦਾ ਵੀ ਵਿਰੋਧ ਕੀਤਾ ਜਿਸ ਵਿੱਚ ਵਿਧਵਾਵਾਂ ਦੇ ਸਿਰ ਮੁੰਨ ਦਿੱਤੇ ਜਾਂਦੇ ਸਨ। ਨਵਜੰਮਿਆਂ ਬੱਚਿਆਂ ਨੂੰ ਬਚਾਉਣ ਲਈ ਘਰ ਖੋਲ੍ਹੇ ਤੇ ਸਭ ਤੋਂ ਵੱਡੀ ਗੱਲ, ਅਠਾਰਾਂ ਸੌ ਤਿਹੱਤਰ ਵਿੱਚ ਜੋਤੀਰਾਓ ਫੁੱਲੇ ਨਾਲ ਮਿਲ ਕੇ ਸੱਤਿਆਸ਼ੋਧਕ ਸਮਾਜ ਦੀ ਸਥਾਪਨਾ ਕੀਤੀ, ਜਿਸ ਦਾ ਮਕਸਦ ਜਾਤ-ਪਾਤ ਦੇ ਸਿਸਟਮ ਨੂੰ ਜੜ੍ਹੋਂ ਖਤਮ ਕਰਨਾ ਸੀ। ਇੱਥੋਂ ਤੱਕ ਕਿ ਉਹਨਾਂ ਨੇ ਅੰਤਰਜਾਤੀ ਵਿਆਹਾਂ ਨੂੰ ਵੀ ਉਤਸ਼ਾਹਿਤ ਕੀਤਾ, ਯਾਨੀ ਉਹਨਾਂ ਨੇ ਸਮੱਸਿਆ ਦੀ ਜੜ੍ਹ ਤੇ ਵਾਰ ਕੀਤਾ।
ਉਹਨਾਂ ਦਾ ਖਾਸ ਧਿਆਨ ਦਲਿਤ ਔਰਤਾਂ ਤੇ ਸੀ, ਕਿਉਂਕਿ ਉਹ ਸਮਝਦੇ ਸਨ ਕਿ ਇਹਨਾਂ ਔਰਤਾਂ ਨੂੰ ਦੋਹਰੀ ਮਾਰ ਝੱਲਣੀ ਪੈਂਦੀ ਹੈ, ਇੱਕ ਤਾਂ ਜਾਤ ਕਰਕੇ ਤੇ ਦੂਜਾ ਔਰਤ ਹੋਣ ਕਰਕੇ। ਇਸ ਲਈ ਉਹਨਾਂ ਨੇ ਪੱਕਾ ਕੀਤਾ ਕਿ ਉਹਨਾਂ ਦੇ ਸਕੂਲ ਤੇ ਆਸ਼ਰਮ ਹਰ ਕਿਸੇ ਲਈ ਖੁੱਲ੍ਹੇ ਹੋਣ, ਬਿਨਾਂ ਕਿਸੇ ਭੇਦਭਾਵ ਦੇ। ਉਹਨਾਂ ਦੀ ਪੂਰੀ ਜ਼ਿੰਦਗੀ ਸੇਵਾ ਨੂੰ ਸਮਰਪਿਤ ਸੀ ਤੇ ਉਹਨਾਂ ਦਾ ਆਖਰੀ ਕੰਮ ਵੀ ਇਸੇ ਸੇਵਾ ਭਾਵਨਾ ਦੀ ਇੱਕ ਮਿਸਾਲ ਬਣਿਆ, ਜਿਸ ਨੇ ਉਹਨਾਂ ਨੂੰ ਹਮੇਸ਼ਾ ਲਈ ਅਮਰ ਕਰ ਦਿੱਤਾ।
ਇਹ ਗੱਲ ਹੈ ਅਠਾਰਾਂ ਸੌ ਸਤਾਨਵੇਂ ਦੀ। ਪੁਣੇ ਸ਼ਹਿਰ ਵਿੱਚ ਬਿਊਬੋਨਿਕ ਪਲੇਗ ਦੀ ਭਿਆਨਕ ਮਹਾਮਾਰੀ ਫੈਲ ਗਈ। ਹਰ ਪਾਸੇ ਮੌਤ ਦਾ ਤਾਂਡਵ ਸੀ। ਅਜਿਹੇ ਡਰ ਦੇ ਮਾਹੌਲ ਵਿੱਚ ਸਾਵਿਤਰੀਬਾਈ ਪਿੱਛੇ ਨਹੀਂ ਹਟੀ। ਉਹ ਦਿਨ ਰਾਤ ਪਲੇਗ ਦੇ ਮਰੀਜ਼ਾਂ ਦੀ ਸੇਵਾ ਕਰਦੀ ਰਹੀ ਤੇ ਇਸੇ ਦੌਰਾਨ ਉਹ ਖੁਦ ਇਸ ਬਿਮਾਰੀ ਦੀ ਲਪੇਟ ਵਿੱਚ ਆ ਗਈ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਉਹਨਾਂ ਨੇ ਆਪਣੇ ਆਖਰੀ ਸਾਹ ਤੱਕ ਸੇਵਾ ਤੇ ਮਨੁੱਖਤਾ ਦੇ ਆਪਣੇ ਸਿਧਾਂਤਾਂ ਨੂੰ ਨਿਭਾਇਆ।
ਪਰ ਸਾਵਿਤਰੀਬਾਈ ਵਰਗੀਆਂ ਸ਼ਖਸੀਅਤਾਂ ਕਦੇ ਮਰਦੀਆਂ ਨਹੀਂ। ਉਹਨਾਂ ਦਾ ਕੰਮ ਉਹਨਾਂ ਨੂੰ ਜ਼ਿੰਦਾ ਰੱਖਦਾ ਹੈ। ਉਹਨਾਂ ਦੀ ਵਿਰਾਸਤ ਅੱਜ ਵੀ ਸਾਡੇ ਨਾਲ ਹੈ। ਪੁਣੇ ਯੂਨੀਵਰਸਿਟੀ ਦਾ ਨਾਂ ਉਹਨਾਂ ਦੇ ਨਾਂ ਤੇ ਹੈ। ਸਰਕਾਰ ਦੀਆਂ ਬੇਟੀ ਬਚਾਓ ਬੇਟੀ ਪੜ੍ਹਾਓ ਵਰਗੀਆਂ ਸਕੀਮਾਂ ਉਹਨਾਂ ਦੇ ਹੀ ਕੰਮ ਤੋਂ ਪ੍ਰੇਰਿਤ ਹਨ। ਤਿੰਨ ਜਨਵਰੀ ਨੂੰ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ ਤੇ ਦੁਨੀਆ ਭਰ ਵਿੱਚ ਉਹਨਾਂ ਨੂੰ ਨਾਰੀਵਾਦ ਦੀ ਇੱਕ ਮਹਾਨ ਪ੍ਰੇਰਣਾ ਵਜੋਂ ਯਾਦ ਕੀਤਾ ਜਾਂਦਾ ਹੈ।
ਸਾਵਿਤਰੀਬਾਈ ਫੂਲੇ ਦੀ ਲੜਾਈ ਪੜ੍ਹਨ ਲਿਖਣ ਦੇ ਹੱਕ ਲਈ ਸੀ। ਉਹਨਾਂ ਦੀ ਕਹਾਣੀ ਸਾਨੂੰ ਇੱਕ ਬਹੁਤ ਵੱਡੀ ਗੱਲ ਯਾਦ ਦਿਵਾਉਂਦੀ ਹੈ ਕਿ ਸਿੱਖਿਆ, ਯਾਨੀ ਕਿ ਗਿਆਨ, ਸਮਾਜ ਨੂੰ ਬਦਲਣ ਦਾ ਸਭ ਤੋਂ ਤਾਕਤਵਰ ਹਥਿਆਰ ਹੈ। ਤੇ ਇਹ ਸਾਨੂੰ ਸਾਰਿਆਂ ਨੂੰ ਇੱਕ ਸਵਾਲ ਪੁੱਛਦੀ ਹੈ, ਜੇ ਉਹਨਾਂ ਦੀ ਲੜਾਈ ਉਸ ਦੌਰ ਦੀ ਸਭ ਤੋਂ ਵੱਡੀ ਲੜਾਈ ਸੀ, ਤਾਂ ਅੱਜ ਦੇ ਜ਼ਮਾਨੇ ਵਿੱਚ ਸਿੱਖਿਆ ਦੇ ਖੇਤਰ ਵਿੱਚ ਸਭ ਤੋਂ ਵੱਡੀ ਲੜਾਈ ਕਿਹੜੀ?